ਕਮੇਟੀ ਦਾ ਚੱਲਦਾ ਹੈ, ਉਹ ਇੱਥੇ ਬੈਠੇ ਹੁੰਦੇ ਕੋਈ ਤੁਸੀਂ ਦਾ ਦੂਰ ਦੂਰ ਤੱਕ ਇਤਰਾਜ਼ ਨਹੀਂ ਕਿ ਉਹੀ ਭਾਈ ਸਾਹਿਬ ਰਹਿਣ ਜਾਂ ਉਹ ਭਾਈ ਸਾਹਿਬ, ਓਨਾ ਹੀ ਅਸੀਂ ਦੁਸ਼ਮਣ ਦੇ ਨਾਲ ਲੜਾਈ ਲੜਾਂ। ਸੋਚ ਜਿਹੜੀ ਕਦੀ ਉਹਨਾਂ ਦੇ ਵਿੱਚ ਹੋਇਆ ਕਰਦੀ ਸੀ, ਅੱਜ ਜਿਹੜੇ ਗੁਰੂ ਗ੍ਰੰਥ ਸਾਨੂੰ ਮਿਲਿਆ, ਦੁੱਖ ਦੀ ਗੱਲ ਹੈ ਕਿ ਉਹੀ ਲੋਕਾਂ ਦੇ ਵਿੱਚ ਮਨੁੱਖੀ ਭਾਈਚਾਰਕ ਸਾਂਝ ਕਾਇਮ ਕਰਦੇ ਹੋਏ ਜੇ ਤੁਸੀਂ ਇੱਥੇ ਚੁਣਨਾ ਚਾਹੁੰਦੇ ਹੋ ਤੇ ਸਾਡੇ ਸ਼੍ਰੋਮਣੀ ਗੁਰਦੁਆਰੇ ਗੁਰਦੁਆਰੇ ਸਮੇਂ ਤੋਂ ਵੱਡੇ ਮੇਰੇ ਵੀਰ ਵਿਦਵਾਨ ਵੀ ਜੈਪਾਲ।
ਗੁਰੂ ਗ੍ਰੰਥ ਸਾਹਿਬ ਜੀ ਦੀ ਰਾਹੀਂ ਸਾਨੂੰ ਪਤਾ ਲੱਗਾ ਇਸ ਮਾਫੀ ਸਮੂਹ ਸੰਗਤ ਦੇ ਕਿਸੇ ਦੇ ਮਨ ਦੇ ਵਿੱਚ ਇਹ ਆਉਂਦਾ ਵੀ ਮੈਂ ਗਲਤੀ ਕੀਤੀ ਆ, ਔਰ ਉਹ ਗਲਤੀ ਕਰਨ ਵਾਲਾ ਸਤਿਗੁਰੂ ਰਵਿਦਾਸ ਮਹਾਰਾਜ ਦੇ ਪਵਿੱਤਰ ਚਰਨਾਂ ਦੇ ਵਿੱਚ ਆ ਕੇ ਮਾਫੀ ਮੰਗਦਾ ਔਰ ਸਾਡੀ ਕਮੇਟੀ ਵੱਲੋਂ ਵੀ ਉਸ ਨੂੰ ਮਾਫ ਕੀਤਾ ਜਾਂਦਾ ਔਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਗਲਾ ਪ੍ਰਾਰਥਨਾ ਕਰਦਾ ਔਰ ਜਿਹੜਾ ਬੰਦਾ ਗਲਤੀ ਦਾ ਅਹਿਸਾਸ ਕਰਦਾ ਔਰ ਉਸ ਤੋਂ ਵੱਡੀ ਹੋਰ ਕੋਈ ਗੱਲ ਨਹੀਂ ਜਿਹੜਾ ਬੰਦਾ ਅਹਿਸਾਸ ਕਰ ਲੈਂਦਾ। ਪਰ ਇਤਿਹਾਸ ਗਵਾਹ ਵੀ ਆ, ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਜਾਂ ਹੋਰ ਸਾਡੀਆਂ ਸਮਾਜਿਕ ਜਥੇਬੰਦੀਆਂ ਵੱਲੋਂ ਜੇ ਕੋਈ ਇਸ ਤਰ੍ਹਾਂ ਦਾ ਘਿਨਾਉਣੀ ਹਰਕਤ ਕਰਦਾ, ਉਸ ਦੇ ਵਿਰੁੱਧ ਬਣਦੀ ਕਾਰਵਾਈ, ਕਾਨੂੰਨੀ ਕਾਰਵਾਈ ਵੀ ਕੀਤੀ ਜਾਂਦੀ ਹੈ, ਪਰਚਾ ਵੀ ਦਰਜ ਕਰਵਾਇਆ ਜਾਂਦਾ, ਕਾਨੂੰਨਨ ਤੌਰ ਤੇ ਲੜਾਈ ਵੀ ਲੜੀ ਜਾਂਦੀ ਹੈ। ਪਰ ਅਸੀਂ ਧੰਨਵਾਦ ਕਰਦੇ ਹਾਂ ਆਪ ਸਭ ਨਗਰ ਨਿਵਾਸੀਆਂ ਦਾ, ਜੋ ਬਾਹਰੋਂ ਜਥੇਬੰਦੀਆਂ ਆਈਆਂ ਉਹਨਾਂ ਦਾ, ਆਪ ਸਭ ਦੀ ਸੂਝ-ਬੂਝ ਦੇ ਨਾਲ ਇਹ ਮਸਲਾ ਸਿਮਟਿਆ ਔਰ ਪ੍ਰਧਾਨ ਸਾਹਿਬ ਨੇ ਮਾਫੀ ਮੰਗੀ। ਮੇਰਾ ਆਪਣਾ ਵਿਚਾਰ ਹੈ, ਜਿਹੜਾ ਬੰਦਾ ਐਡੀ ਵੱਡੀ ਗਲਤੀ ਕਰਦਾ, ਚਲੋ ਮਾਫ ਤਾਂ ਆਪਾਂ ਕਰਦਾ, ਬਟ ਉਹਨੂੰ ਉਸ ਅਹੁਦੇ ਤੇ ਨਹੀਂ ਰਹਿਣਾ ਚਾਹੀਦਾ, ਉਹ ਆਪਣੇ ਆਪ ਹੀ।
ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਮੇਰੀ ਇੱਕ ਵੀਡੀਓ ਜੋ ਗੁਰੂ ਘਰ ਦੇ ਵਿੱਚ ਬਣੀ ਸੀਗੀ, ਉਹ ਇੰਟਰਨੈਟ ਦੇ ਉੱਤੇ ਪੰਜਾਬੀ ਗਾਣਾ ਲਾ ਕੇ ਤੇ ਉਹ ਵਾਇਰਲ ਹੋ ਗਈ ਸੀ, ਜਿਸ ਦੇ ਸੰਬੰਧ ਦੇ ਵਿੱਚ ਅੱਜ ਮੈਂ ਸਾਰੀਆਂ ਸੰਗਤਾਂ ਤੋਂ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਨਤਮਸਤਕ ਹੋ ਕੇ ਇਸ ਗੱਲ ਦੀ ਖਿਮਾ ਮੰਗਦਾ, ਮਾਫੀ ਮੰਗਦਾ। ਸੰਗਤ ਤੇ ਮੈਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮਾਫੀ ਦੇਣ ਜੀ। ਅੱਗੇ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੀ ਗਲਤੀ ਨਹੀਂ ਹੋਵੇਗੀ, ਇਹ ਮੈਂ ਵਿਸ਼ਵਾਸ ਕਰਦਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਪਿਛਲੇ ਦਿਨੀ ਜਿਹੜਾ ਵਿਰਕਾ ਪਿੰਡ ਦਾ ਮਸਲਾ, ਜਿੱਥੇ ਕਿ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਵੱਲੋਂ ਇੱਕ ਲੱਚਰ ਗਾਣੇ ਤੇ ਵੀਡੀਓ ਜਿਹੜੀ ਆ ਗੁਰਦੁਆਰਾ ਸਾਹਿਬ ਦੇ ਅੰਦਰ ਬਣਾ ਕੇ ਵਾਇਰਲ ਕੀਤੀ ਗਈ ਸੀ, ਉਹਦੇ ਸੰਬੰਧੀ ਅੱਜ ਉਸ ਮਸਲੇ ਨੂੰ ਜਿਹੜਾ ਕਲੋਜ਼ਰ ਦਿੰਦਿਆਂ ਸਿੱਖ ਜਥੇਬੰਦੀਆਂ ਦੀ ਦਖਲਅੰਦਾਜ਼ੀ ਦੇ ਨਾਲ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਤੇ ਗ੍ਰੰਥੀ ਸਿੰਘ ਵੱਲੋਂ ਸੰਗਤ ਦੀ ਹਜ਼ੂਰੀ ਵਿੱਚ ਜਿੱਥੇ ਮਾਫੀ ਮੰਗੀ ਗਈ, ਉੱਥੇ ਆਪਣੇ ਅਹੁਦੇ ਤੋਂ ਵੀ ਰਿਜ਼ਾਈਨ ਕਰ ਦਿੱਤਾ ਗਿਆ। ਔਰ ਇਸ ਤੋਂ ਅੱਗੇ ਜਿਹੜਾ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਹੈ, ਉਹ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਅਨੁਸਾਰ ਕਿਸ ਤਰੀਕੇ ਨਾਲ ਚਲਾਉਣਾ ਹੈ, ਉਹਦਾ ਫੈਸਲਾ ਜਿਹੜਾ ਆ ਉਹ ਪਿੰਡ ਦੀ ਸੰਗਤ ਤੇ ਛੱਡ ਦਿੱਤਾ ਗਿਆ, ਜਿੱਥੇ ਉਹ ਆਪਣੀ ਨਵੇਂ ਪ੍ਰਧਾਨ ਦੀ ਚੋਣ ਜਿਹੜੀ ਉਹ ਆਪਸੀ ਸਰਬਸੰਮਤੀ ਨਾਲ ਕਰ ਲੈਣਗੇ। ਔਰ ਨਾਲ ਦੀ ਨਾਲ ਜਿਹੜਾ ਇੱਕ ਵੱਡਾ ਮਸਲਾ ਧਿਆਨ 'ਚ ਆਇਆ ਸੀ ਕਿ ਇਸ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਪਹਿਲਾਂ ਵੀ ਦੋ ਵਾਰ ਜਿਹੜੀ ਡੇਰਾ ਸਰਸਾ ਦੀ ਕੂੜ ਚਰਚਾ ਕਰਵਾਈ ਗਈ ਹੈ, ਉਹਦੇ ਲਈ ਵੀ ਇਹ ਨਵੀਂ ਕਮੇਟੀ ਨੂੰ ਤੇ ਨਵੇਂ ਪ੍ਰਧਾਨ ਜਿਹੜਾ ਵੀ ਬਣਿਆ ਉਹਨੂੰ ਤਾੜਨਾ ਕੀਤੀ ਗਈ ਹੈ ਔਰ ਉਹਨਾਂ ਕੋਲੋਂ ਇਹ ਅਸ਼ੋਰਿਟੀ ਲਈ ਗਈ ਹੈ ਕਿ ਦੁਬਾਰਾ ਇਹੋ ਜਿਹੀ ਹਰਕਤ ਕਦੀ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਨਹੀਂ ਹੋਊਗੀ। ਇਸ ਵਿਸ਼ਵਾਸ ਤੋਂ ਬਾਅਦ ਜਿਹੜਾ ਇਸ ਮਸਲੇ ਨੂੰ ਜਿਹੜਾ ਹੁਣ ਨਿਬੇੜ ਦਿੱਤਾ ਗਿਆ ਔਰ ਪਿੰਡ ਦੇ ਸਾਰੇ ਮੋਹਤਬਰ ਸੱਜਣਾਂ ਦਾ, ਸੰਗਤਾਂ ਦਾ, ਜਿਨ੍ਹਾਂ ਨੇ ਬੜੇ ਸੁਚੱਜੇ ਢੰਗ ਨਾਲ ਇਸ ਮਸਲੇ ਨੂੰ ਨਿਬੇੜਿਆ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਜਿਹੜਾ ਪਿੰਡ ਵਿਰਕਾਂ ਵਿਖੇ ਇੱਕ ਮਸਲਾ ਗੁਰਦੁਆਰਾ ਰਵਿਦਾਸ ਜੀ ਦੇ ਪਿਆ ਸੀਗਾ, ਉੱਥੋਂ ਦੇ ਪ੍ਰਧਾਨ ਅਤੇ ਗ੍ਰੰਥੀ ਸਿੰਘ ਵੱਲੋਂ ਇੱਕ ਗਾਣਾ ਲਾ ਕੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜਿਹੜਾ ਉਹ ਵੀਡੀਓ ਵਾਇਰਲ ਕੀਤੀ ਗਈ ਸੀ, ਜਿਹਦਾ ਮਸਲਾ ਬਹੁਤ ਹੀ ਉੱਠਿਆ। ਸਾਰੀਆਂ ਜਥੇਬੰਦੀਆਂ ਫਗਵਾੜੇ ਤੋਂ ਆਲੇ ਦੁਆਲੇ ਦੀਆਂ ਸਾਰੇ ਜਥੇਬੰਦੀਆਂ ਅੱਜ ਇਕੱਠੀਆਂ ਹੋਈਆਂ ਸੀਗੀਆਂ ਤੇ ਉਹ ਉਸ ਪ੍ਰਧਾਨ ਨੇ ਤੇ ਗ੍ਰੰਥੀ ਸਿੰਘ ਨੇ ਜਿਹੜੀ ਸਾਰੀ ਸੰਗਤ ਦੇ ਹਜ਼ੂਰੀ ਦੇ ਵਿੱਚ ਤੇ ਮਾਫੀ ਮੰਗੀ ਹੈ ਪ੍ਰਧਾਨ ਨੇ ਤੇ ਗ੍ਰੰਥੀ ਸਿੰਘ ਨੇ, ਅੱਗੋਂ ਤੋਂ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੀ ਗਲਤੀ ਨਹੀਂ ਹੋਵੇਗੀ। ਤੇ ਜਿਹੜੀ ਇੱਥੇ ਅੱਗੋਂ ਕਮੇਟੀ ਜਾਂ ਕੋਈ ਹੈ ਪਿੰਡ ਦਾ ਮਸਲਾ, ਉਹ ਆਪੇ ਆਪਸ ਵਿੱਚ ਬਹਿ ਕੇ ਹੱਲ ਕਰਨਗੇ। ਸਾਰੀ ਵਿਚਾਰਾਂ ਜਿਹੜੀਆਂ ਮਹਾਰਾਜ ਦੀ ਹਜ਼ੂਰੀ 'ਚ ਅੱਜ ਹੋਈਆਂ, ਸਾਰੀ ਜਥੇਬੰਦੀਆਂ ਨੇ ਰਲ ਕੇ ਫਗਵਾੜੇ ਤੋਂ ਇਹ ਮਸਲੇ ਨੂੰ ਨਾਲ ਵਿੱਚ ਸਹਿਯੋਗ ਦੇ ਕੇ ਹੱਲ ਕਰਵਾਇਆ ਹੈ। ਤੇ ਅਸੀਂ ਇਹੀ ਪਿੰਡ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਪਿਆਰ ਨਾਲ ਜਿਹੜੀ ਮਹਾਰਾਜ ਦੀ ਹਜ਼ੂਰੀ 'ਚ ਜਾਂ ਪਿੰਡ ਵਿੱਚ ਵੀ ਇਹ ਮਸਲਾ ਸਾਰਾ ਪਿਆਰ ਨਾਲ ਵਿਚਾਰਿਆ ਜਾਵੇ। ਜਿਹੜੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜਿਹੜੀਆਂ ਕੂੜ ਪ੍ਰਚਾਰ ਡੇਰਾ ਸਰਸਾ ਵੱਲੋਂ ਜਾਂ ਇੱਥੇ ਕਰਵਾਈਆਂ ਜਾਂਦੀਆਂ, ਚਰਚਾ ਕਰਵਾਈਆਂ ਜਾਂਦੀਆਂ, ਨਾਮ ਚਰਚਾ, ਉਹ ਬਿਲਕੁਲ ਬੰਦ ਹੋਣੀਆਂ ਚਾਹੀਦੀਆਂ, ਗੁਰੂ ਮਰਿਆਦਾ ਤੋਂ ਉਲਟ ਹਨ। ਤੇ ਅਸੀਂ ਵੀ ਆਪਣੇ ਵੱਲੋਂ ਬੇਨਤੀ ਕਰਦੇ ਹਾਂ ਤੇ ਤਾੜਨਾ ਵੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਸ ਤਰ੍ਹਾਂ ਦੀਆਂ ਕੋਈ ਵੀ ਕਾਰਵਾਈ ਇੱਥੇ ਹੁੰਦੀ ਹੈ ਤਾਂ ਉਹ ਸਾਰੀਆਂ ਸਿੱਖ ਜਥੇਬੰਦੀਆਂ ਆਲੇ ਦੁਆਲੇ ਦੀਆਂ, ਇਲਾਕੇ ਦੀਆਂ, ਫਗਵਾੜੇ ਦੀਆਂ ਇਕੱਠੀਆਂ ਹੋ ਕੇ ਉਸ ਦਾ ਡਟ ਕੇ ਵਿਰੋਧ ਕਰਨਗੀਆਂ। ਇਹ ਪਿੰਡ ਵਾਸੀਆਂ ਨੂੰ ਸਾਡੀ ਬੇਨਤੀ ਹੈ ਕਿ ਪਿਆਰ ਨਾਲ ਇਹ ਮਸਲਾ ਸਾਰਾ ਹੱਲ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।